ਹਲੋ, ਇੱਕ ਆਹ ਚੀਜ਼ ਆਈ ਆ। ਆ 150 ਰੁਪਏ ਦੀ ਟੀ-ਸ਼ਰਟ ਪੈਣੀ ਆ। ਫਸਟ ਕਾਪੀ ਆ, ਬਹੁਤ ਸੋਹਣਾ ਆਰਟੀਕਲ, ਜ਼ਾਰਾ ਮੈਨ ਦਾ ਪੀਸ ਆ ਇਹ।
150 ਦਾ?
150 ਦਾ ਪੀਸ ਪੈਣਾ, ਬਹੁਤ ਮਾਲ ਆਇਆ ਹੋਇਆ। ਕਲਰ ਤਿੰਨ ਚਾਰ ਆਰਟੀਕਲ ਆ, ਬਹੁਤ ਸੋਹਣੇ ਪੀਸ।
ਵਧੀਆ ਭਾਜੀ, ਬਹੁਤ ਵਧੀਆ।
1000 'ਚ ਚਾਰ ਸ਼ਰਟਾਂ ਜਿਹੜੀ ਆਫਰ ਲਾਈ ਹੋਈ ਹੈ, ਬਹੁਤ ਸੋਹਣੇ ਆਰਟੀਕਲ, ਨਾਲੇ ਬ੍ਰਾਂਡਡ ਆਈਟਮਾਂ ਨੇ ਸਾਰੀਆਂ।
ਓਕੇ।
ਆ ਦੇਖੋ ਸ਼ਰਟਾਂ ਕੱਢੀਆਂ ਹੋਈਆਂ ਆ, ਬ੍ਰਾਂਡ ਚੈੱਕ ਕਰੋ ਕਿਹੜੇ ਬ੍ਰਾਂਡ ਹੈਗੇ ਆ। ਬਹੁਤ ਸੋਹਣੇ ਆਰਟੀਕਲ ਆ ਪੀਸ।
ਇਹਨਾਂ ਕੀ 1000 ਦੀਆਂ ਚਾਰ ਇਹ?
1000 ਦੇ ਚਾਰ। ਟੀ-ਸ਼ਰਟਾਂ ਦੇ ਆਰਟੀਕਲ ਉਹੀ ਆ, ਪਜਾਮੇ ਬਹੁਤ ਸ਼ਾਨਦਾਰ ਨੇ।
ਟੀ-ਸ਼ਰਟਾਂ ਕਿੰਨੇ, ਕੀ ਕੀ ਹਿਸਾਬ ਨਾਲ?
1000 ਦੇ ਤਿੰਨ ਭਾਜੀ।
ਟੀ-ਸ਼ਰਟਾਂ।
ਬਹੁਤ ਸੋਹਣੀ, ਇੱਕ ਨਵੀਂ ਆਈਟਮ ਆਈ ਆ ਦੇਖੋ।
ਨਾਲੇ ਦਿਖਾ ਦਿਓ। ਲੋਅਰਾਂ ਲੂਰਾਂ ਦਾ ਕੀ ਹਿਸਾਬ ਦਾ, ਕਿੰਨੇ ਦੀਆਂ ਨੇ?
ਲੋਅਰਾਂ ਵੀਰੇ ਆ ਦੇਖੋ, ਇੱਕ ਆਹ ਕੱਪੜਾ ਆਇਆ ਹੋਇਆ ਐਨਐਸ ਦੇ ਵਿੱਚ, ਇਹ 300 ਦੀ ਰੇਂਜ ਚ ਪੀਸ ਆ।
ਇਹ 300 ਦਾ?
ਨਾਲੇ ਖੜਮਾ ਕੱਪੜਾ ਵਾ।
ਓਕੇ।
ਐਨਐਸ ਕੱਪੜਾ ਨਹੀਂ, ਢਿਲਕਾ ਕੱਪੜਾ ਨਹੀਂ ਹੈਗਾ।
ਠੀਕ
ਜਿਹੜਾ 600-700 ਰੁਪਏ ਦਾ ਪੀਸ ਵਿਕਦਾ ਮਾਰਕੀਟ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜੀ ਖੜੇ ਆ ਹਿੰਮਤ ਸਿੰਘ ਨਗਰ ਦੁੱਗਰੀ ਰੋਡੇ ਫਾਟਕਾਂ ਕੋਲ। ਰਵੀ ਬਾਈ ਦੇ ਪਹਿਲਾਂ ਆਪਾਂ ਕੱਪੜਿਆਂ ਦੀ ਵੀਡੀਓ ਪਾਉਂਦੇ ਹੁੰਦੇ ਆ। 1000 ਦੇ ਵਿੱਚ ਤਿੰਨ ਟੀ-ਸ਼ਰਟਾਂ, 1000 ਦੇ ਵਿੱਚ ਤਿੰਨ ਜੀਨ ਦੀਆਂ ਪੈਂਟਾਂ ਤੇ 1000 ਦੇ ਵਿੱਚ ਚਾਰ ਸ਼ਰਟਾਂ, ਬ੍ਰਾਂਡਡ ਪੀਸ ਹੋਣਗੇ ਨਾਲੇ। ਤੁਹਾਡੇ ਬਹੁਤ ਕੰਮ ਦੀ ਵੀਡੀਓ, ਵੀਡੀਓ ਨਾਲ ਬਣੇ ਰਹੋ ਤੇ ਲੋਅਰਾਂ ਬਹੁਤ ਸਸਤੀਆਂ ਨੇ। ਅੱਜ ਤੁਹਾਨੂੰ ਸਾਰਾ ਦਿਖਾਉਂਦੇ ਤੇ ਨਾਲੇ ਨਾਲ ਰੇਟ ਪੁੱਛਦੇ ਹਾਂ। ਆਜੋ ਜੀ। ਹਾਂਜੀ ਵੀਰੇ, ਕੀ ਹਾਲ ਆ?
ਵਧੀਆ ਭਾਜੀ, ਵਧੀਆ।
ਕੀ ਕੀ ਆਪਣੇ ਕੋਲੇ ਹੁਣ ਨਵਾਂ ਆਇਆ?
ਭਾਈ ਸ਼ਰਟਾਂ ਨੇ, ਪੈਂਟਾਂ ਨੇ।
ਹਾਂ।
ਹਾਫ ਬਾਜੂ ਆਰਟੀਕਲ ਆ, ਬਹੁਤ ਸੋਹਣੇ ਆਰਟੀਕਲ ਆ, ਭਾਜੀ ਨੇ ਲਏ ਹੋਏ ਆ, ਕਾਫੀ ਦੂਰੋਂ ਆਏ ਆ ਭਾਜੀ। ਇਹਨਾਂ ਤੋਂ ਟੇਸਟ ਪੁੱਛ ਲਓ ਕਿੱਦਾਂ ਦੇ ਆਈਟਮ ਆ।
ਬਹੁਤ ਬਹੁਤ ਵਧੀਆ ਭਾਜੀ, ਬਹੁਤ ਵਧੀਆ।
1000 'ਚ ਚਾਰ ਸ਼ਰਟਾਂ ਜਿਹੜੀ ਆਫਰ ਲਾਈ ਹੋਈ ਹੈ, ਬਹੁਤ ਸੋਹਣੇ ਆਰਟੀਕਲ, ਨਾਲੇ ਬ੍ਰਾਂਡਡ ਆਈਟਮਾਂ ਨੇ ਸਾਰੀਆਂ।
ਓਕੇ।
ਆ ਦੇਖੋ ਸ਼ਰਟਾਂ ਕੱਢੀਆਂ ਹੋਈਆਂ ਆ, ਬ੍ਰਾਂਡ ਚੈੱਕ ਕਰੋ ਕਿਹੜੇ ਬ੍ਰਾਂਡ ਹੈਗੇ ਆ। ਬਹੁਤ ਸੋਹਣੇ ਆਰਟੀਕਲ ਆ ਪੀਸ।
ਇਹਨਾਂ ਕੀ 1000 ਦੀਆਂ ਚਾਰ ਇਹ?
1000 ਦੇ ਚਾਰ ਆ ਭਾਜੀ, ਜਿਹੜੀ ਹਾਫ ਬਾਜੂ ਬਹੁਤ ਸੋਹਣੇ ਆਰਟੀਕਲ ਆ, ਜਿਹੜੇ ਫੁੱਲ ਬਾਜੂ ਉਹ ਤਿੰਨ ਆ। ਜੀਨ ਦੀਆਂ ਪੈਂਟਾਂ ਵੀ ਉਹੀ ਰੇਟ ਚੱਲ ਰਹੀਆਂ ਨੇ, 1000 ਦੀਆਂ ਤਿੰਨ ਪੈਂਟਾਂ, ਬਹੁਤ ਸੋਹਣੇ ਆਰਟੀਕਲ ਹੈਗੇ।
ਜੀਨ ਦੀਆਂ 1000 ਦੀਆਂ ਤਿੰਨ ਪੈਂਟਾਂ ਦੇ ਜੀਨ ਦੀਆਂ ਪਈਆਂ ਨੇ।
ਬਹੁਤ ਸੋਹਣੇ ਪੀਸ।
ਤੇ ਹੋਰ?
ਹੋਰ ਸ਼ਰਟਾਂ ਨੇ ਭਾਜੀ।
ਟੀ-ਸ਼ਰਟਾਂ?
ਟੀ-ਸ਼ਰਟਾਂ ਦੇ ਆਰਟੀਕਲ ਉਹੀ ਆ, ਪਜਾਮੇ ਬਹੁਤ ਸ਼ਾਨਦਾਰ ਨੇ।
ਟੀ-ਸ਼ਰਟਾਂ ਕਿੰਨੇ, ਕੀ ਕੀ ਹਿਸਾਬ ਨਾਲ?
1000 ਦੇ ਤਿੰਨ ਭਾਜੀ।
ਟੀ-ਸ਼ਰਟਾਂ।
ਬਹੁਤ ਸੋਹਣੀ, ਇੱਕ ਨਵੀਂ ਆਈਟਮ ਆਈ ਆ ਦੇਖੋ।
ਨਾਲੇ ਸਾਰਾ ਬ੍ਰਾਂਡ ਹੁੰਦਾ ਬਾਈ ਕੋਲੇ।
ਹਲੋ, ਇੱਕ ਆਹ ਚੀਜ਼ ਆਈ ਆ। ਆ 150 ਰੁਪਏ ਦੀ ਟੀ-ਸ਼ਰਟ ਪੈਣੀ ਆ। ਫਸਟ ਕਾਪੀ ਆ, ਬਹੁਤ ਸੋਹਣਾ ਆਰਟੀਕਲ, ਜ਼ਾਰਾ ਮੈਨ ਦਾ ਪੀਸ ਆ ਇਹ।
150 ਦਾ?
150 ਦਾ ਪੀਸ ਪੈਣਾ, ਬਹੁਤ ਮਾਲ ਆਇਆ ਹੋਇਆ। ਕਲਰ ਤਿੰਨ ਚਾਰ ਆਰਟੀਕਲ ਆ, ਬਹੁਤ ਸੋਹਣੇ ਪੀਸ ਆ, ਸਾਰੇ ਰਿਪੀਟ ਆ ਇਹ।
ਮੈਂ ਮੇਨ ਮੇਨ ਦੇ ਮਾੜੇ ਜਿਹੇ ਦਿਖਾ ਦਿਓ, ਲੋਅਰ ਦਿਖਾ ਦਿਓ। ਲੋਅਰਾਂ ਲੂਰਾਂ ਦਾ ਕੀ ਹਿਸਾਬ ਦਾ, ਕਿੰਨੇ ਦੀਆਂ ਨੇ?
ਲੋਅਰਾਂ ਵੀਰੇ ਆ ਦੇਖੋ, ਇੱਕ ਆਹ ਕੱਪੜਾ ਆਇਆ ਹੋਇਆ ਐਨਐਸ ਦੇ ਵਿੱਚ, ਇਹ 300 ਦੀ ਰੇਂਜ ਚ ਪੀਸ ਆ।
ਇਹ 300 ਦਾ?
ਨਾਲੇ ਖੜਮਾ ਕੱਪੜਾ ਵਾ।
ਓਕੇ।
ਐਨਐਸ ਕੱਪੜਾ ਨਹੀਂ, ਢਿਲਕਾ ਕੱਪੜਾ ਨਹੀਂ ਹੈਗਾ।
ਠੀਕ
ਜਿਹੜਾ 600-700 ਰੁਪਏ ਦਾ ਪੀਸ ਵਿਕਦਾ ਮਾਰਕੀਟ ਦੇ ਵਿੱਚ।
ਤੇ ਬਾਕੀ ਆਹ ਲੱਗੀ ਹੋਈ ਆ ਵੈਰਾਈਟੀ।
ਬਾਕੀ ਆਰਟੀਕਲ ਹੈਗੇ ਆ।
ਆਹ ਦੇਖ ਲਓ, ਵੈਰਾਈਟੀ ਤਾਂ ਬਾਈ ਕੋਲੇ ਵਾਧੂ ਆ। ਲੱਕ ਵੀ ਨਾਲੇ ਜਿਹੜਾ ਮਰਜ਼ੀ ਲੈ ਲਿਓ, ਸਾਈਜ਼ ਸਾਰੇ ਮਿਲ ਜਾਣਗੇ ਤੁਹਾਨੂੰ।
ਸਾਰੀ ਫਸਟ ਕਾਪੀਆਂ ਨੇ।
ਜਿੰਨਾ ਮਰਜ਼ੀ ਭਾਰਾ ਬੰਦਾ ਹੋਵੇ ਚਾਹੇ, ਸਭ ਕੁਝ ਮਿਲੂ ਬਾਈ ਕੋਲੋਂ। 40 ਕਮਰ ਲੈ ਲਿਓ ਚਾਹੇ 50 ਲੈ ਲਿਓ, 60 ਤੱਕ ਬਾਈ ਕੋਲ ਹੁੰਦੀ ਹੈ ਨਾ ਬਾਈ?
ਬਿਲਕੁਲ ਜੀ, ਬਿਲਕੁਲ।
60 ਕਮਰ ਤੱਕ ਹੁੰਦੀਆਂ ਨੇ। ਇਹ ਤੁਹਾਨੂੰ ਪਤਾ ਹੀ ਆ, ਮੇਰੇ ਵਰਗੇ ਬੰਦੇ ਦੇ ਤਾਂ ਕੱਪੜੇ ਨਹੀਂ ਮਿਲਦੇ ਮਾੜੀ ਦੁਕਾਨ ਚੋਂ।
ਤੇ ਹੋਰ ਬਾਈ, ਠੀਕ ਠਾਕ?
ਵਧੀਆ ਭਾਜੀ, ਵਧੀਆ।
ਇਹ ਨਾ ਕਿੱਦਣ ਆਇਆ, ਅੱਜ ਹੀ ਆਇਆ?
ਇਹ ਅੱਜ ਹੀ ਆਇਆ ਭਾਜੀ ਮਾਲ ਸਾਰਾ।
ਓਕੇ ਓਕੇ, ਠੀਕ ਆ। ਨਵਾਂ ਆਇਆ ਬਾਈ, ਸੋ ਚੱਕ ਲਓ ਆ ਕੇ।
ਡੇਲੀ ਸਟਾਕ ਆ ਰਿਹਾ ਭਾਜੀ, ਡੇਲੀ।
ਡੇਲੀ ਆ ਰਿਹਾ ਸਟਾਕ ਬਾਈ ਦਾ। ਬਾਕੀ ਤੁਹਾਨੂੰ ਪਤਾ ਹੀ ਆ, ਹਿੰਮਤ ਸਿੰਘ ਨਗਰ ਖੜੇ ਆ ਆਪਾਂ।
ਰੋਡੇ ਫਾਟਕਾਂ ਦੇ ਕੋਲ ਰਵੀ ਕਲੈਕਸ਼ਨ।
ਰੋਡੇ ਫਾਟਕਾਂ ਕੋਲ ਦੁੱਗਰੀ।
ਦੁੱਗਰੀ, ਰਵੀ ਕਲੈਕਸ਼ਨ।
ਰਵੀ ਕਲੈਕਸ਼ਨ ਵੀਰੇ ਦੀ ਸ਼ਾਪ ਦਾ ਨੇਮ ਆ। ਬਾਕੀ ਆਪਾਂ ਬਾਈ ਦੇ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ, ਤੁਸੀਂ ਹੋਰ ਵੀ ਜਾ ਕੇ ਚੈਨਲ ਤੇ ਦੇਖ ਲਿਓ। ਤੇ ਹੋਰ ਬਾਈ?
ਵਧੀਆ ਭਾਜੀ, ਵਧੀਆ। ਬਸ।
ਠੀਕ ਠਾਕ? ਵਧੀਆ ਆਫਰ ਦੇਈ
ਐਂਡ ਕਰਾਈ ਜਾਂਦੇ ਆ, ਮਾਲ ਲਿਆਈ ਜਾਂਦੇ ਆ, ਗਾਹਕਾਂ ਨੂੰ ਦੇਈ ਜਾਂਦੇ ਆ।
ਠੀਕ ਆ ਵੀਰੇ, ਰੇਟ ਬਾਈ ਦੇ ਬਹੁਤ ਸਹੀ ਨੇ। ਹੋਰ ਕੋਈ ਚੀਜ਼, ਹੋਰ ਆਈਟਮ ਕੋਈ ਰਹਿੰਦੀ ਹੋਵੇ?
ਤਕਰੀਬਨ ਭਾਜੀ ਸਾਰੀ ਆਈਟਮਾਂ ਪਾਈਆਂ ਹੋਈਆਂ ਨੇ। ਜੀਨ ਦੀ ਸ਼ਰਟਾਂ ਜ਼ਿਆਦਾ ਕਰ ਆਪਾਂ ਇਸ ਟਾਈਮ ਸ਼ਰਟ ਦੇ ਉੱਤੇ ਜ਼ੋਰ ਦਿੱਤਾ ਹੈ, ਸ਼ਰਟ ਤੇ ਪੈਂਟ ਦੇ ਉੱਤੇ। ਜਿਹੜੀ ਮੇਨ ਸ਼ਰਟਾਂ ਨੇ ਬ੍ਰਾਂਡਡ ਦੀਆਂ, ਉਹ ਸਾਰੀਆਂ ਬ੍ਰਾਂਡਡ।
ਸਾਰੀਆਂ 1000 ਦੀਆਂ ਚਾਰ ਹੀ ਮਿਲਣਗੀਆਂ?
ਜਿਹੜੀਆਂ ਹਾਫ ਬਾਜੂ ਆ ਭਾਜੀ, ਉਹ ਚਾਰ ਮਿਲਣਗੀਆਂ, ਜਿਹੜੀਆਂ ਫੁੱਲ ਆ ਉਹ ਤਿੰਨ ਮਿਲਣਗੀਆਂ। ਨਾਲੇ ਜਿਹੜੀ ਮਰਜ਼ੀ ਲਓ, ਇਹ ਨਹੀਂ ਹੋਊਗਾ ਕਿ ਇਹਦਾ ਰੇਟ ਵੱਧ ਆ ਤੇ ਉਹਦਾ ਰੇਟ ਘੱਟ ਆ। ਜਿਹੜੀ ਮਰਜ਼ੀ, ਤੁਹਾਡਾ ਜਿਹੜਾ ਦਿਲ ਕਰਦਾ ਉਹ ਲਵੋ ਆ ਕੇ। ਟੌਪ ਕਲਾਸ ਦੀਆਂ ਸ਼ਰਟਾਂ ਹੋਣਗੀਆਂ, ਨਾਲੇ ਬ੍ਰਾਂਡ ਹੋਊਗਾ, ਨੌਨ ਬ੍ਰਾਂਡ ਕੋਈ ਵੀ ਨਹੀਂ ਹੋਊਗਾ ਸ਼ਰਟ ਦਾ।
ਗਰੰਟੀ ਹੋਊ ਬਾਈ ਦੀ?
101% ਗਰੰਟੀ ਹੋਊਗੀ ਭਾਜੀ। ਦੇਖ ਲਓ, ਖਲਾਰਾ ਦੇਖ ਲਓ ਸੇਲ ਦਾ, ਇਸ ਟਾਈਮ ਰਸ਼ ਹੀ ਰਸ਼ ਪਿਆ ਹੋਇਆ ਵਾ।
ਇੱਦਾਂ ਨਹੀਂ ਹੋਊਗਾ। ਕੋਈ ਕਾਪੀ ਨਹੀਂ ਹੈਗੇ ਬਾਈ, ਇਹ ਓਰੀਜਨਲ ਪਈਆਂ ਨੇ ਪੈਂਟਾਂ ਤਾਂ ਸਾਰੀਆਂ, ਸ਼ਰਟਾਂ ਵੀ ਤੇ ਟੀ-ਸ਼ਰਟਾਂ 'ਚ ਹੈਗੀ ਫਸਟ ਕਾਪੀ ਹੈ ਨਾ ਬਾਈ?
ਟੀ-ਸ਼ਰਟ ਫਸਟ ਕਾਪੀ ਹੈ।
ਓਕੇ, ਆਹ ਦੇਖੋ, ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ ਮੋਟਾ ਜਿਹਾ। ਹੁਣ ਗਾਹਕ ਦੇਖ ਲਓ ਤੁਸੀਂ ਆਪ ਹੀ, ਕਾਫੀ ਖੜੇ ਨੇ। ਤੁਹਾਨੂੰ ਦੇਖਣ ਤੇ ਪਤਾ ਚੱਲ ਗਿਆ ਹੋਊ ਬਾਈ ਦਾ ਵਧੀਆ ਮਾਰਕੀਟ ਬਣੀ ਹੈ। ਜੇ ਵਧੀਆ ਚੀਜ਼ ਦਿੰਦਾ ਬਾਈ ਤਾਂ ਹੀ ਲੋਕ ਆਉਂਦੇ ਆ ਬਾਈ। ਆਹ ਦੇਖ ਲਓ ਉੱਪਰ, ਬਾਕੀ ਡਿਸਪਲੇ ਤੇ ਦੇਖ ਲਓ। ਠੀਕ ਆ ਵੀਰੇ, ਧੰਨਵਾਦ।
ਓਕੇ ਜੀ।
ਮਿਲਦੇ ਆ।